ਫਿਰ ਉੱਥੋਂ ਮੈਂ ਰੈੱਡ ਬੋਲ ਦਾ ਟੀਨ ਲਿਆ। ਉਹ ਹਾਂ, ਉਹ ਰੈੱਡ ਬੋਲ ਦਾ ਟੀਨ ਲਿਆ, ਮੈਂ ਇੱਦਾਂ ਰੱਖ ਦਿੱਤਾ ਉੱਥੇ।
ਅੱਛਾ, ਠੀਕ ਹੈ ਜੀ।
ਸਮਝਦਾ?
ਹਾਂਜੀ।
ਉਹ ਚੱਕਣ ਦਾ ਹੀ ਚੇਤਾ ਭੁੱਲ ਗਿਆ
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਲਾਈਵ ਕੀਤਾ ਸੀਗਾ ਤੇ ਲਾਈਵ ਦੇ ਵਿੱਚ ਅ, ਅ, ਮੈਨੂੰ ਕਮੈਂਟ ਵੀ ਆਏ ਤੇ ਕਈ ਵੀਰਾਂ ਨੇ ਮੈਨੂੰ ਫੋਨ ਵੀ ਕੀਤੇ ਜਿਨ੍ਹਾਂ ਤੋਂ ਮੇਰਾ ਨੰਬਰ ਸੀ। ਉਹਨਾਂ ਨੇ ਮੈਨੂੰ ਕਾਲ ਕਰਕੇ ਅੰਕਲ ਬਾਰੇ ਦੱਸਿਆ ਸੀ ਵੀ ਇਹ ਜਿਹੜਾ ਸਮਾਨ ਆ ਉਹਨਾਂ ਦਾ ਸੀਗਾ, ਇਹਦੇ ਵਿੱਚ ਜਿਹੜਾ ਸਾਰਾ ਹੀ ਸਮਾਨ ਆ ਅੰਕਲ ਨੂੰ ਅਸੀਂ ਆ ਦੇਣ ਲੱਗੇ ਆ, ਅੰਕਲ ਨੂੰ ਚੈੱਕ ਕਰਾਉਂਦੇ ਆ ਵੀ ਸਮਾਨ ਪੂਰਾ ਆ। ਤੇ ਅੱਜ ਅਸੀਂ ਪਹੁੰਚੇ ਆ ਜੰਡਿਆਲੀ ਪਿੰਡ ਵਿੱਚ ਤੇ ਅੰਕਲ ਬਾਰੇ ਸਾਨੂੰ ਜਿੱਦਾਂ ਮਤਲਬ ਮੈਨੂੰ ਮੈਨੂੰ ਘੱਟੋ ਘੱਟ ਨਹੀਂ ਚਾਰ ਪੰਜ ਜਣਿਆਂ ਦੇ ਫੋਨ ਆਏ ਸੀ। ਸਭ ਤੋਂ ਪਹਿਲਾਂ ਹਰਮਨ ਦਾ ਫੋਨ ਆਇਆ ਸੀ ਅ, ਦੀਵਾਲੀ ਤੋਂ। ਉਹਨੇ ਮੈਨੂੰ ਅ, ਅੰਕਲ ਬਾਰੇ ਦੱਸਿਆ ਸੀ ਵੀ ਇਹ ਬਹਾਦੂ ਭਾਜੀ ਦੇ ਮਾਸੜ ਜੀ ਆ ਤੇ ਇਹਨਾਂ ਦਾ ਫੇਰ ਉਹਨਾਂ ਨੇ ਪਤਾ ਵੀ ਦੱਸਿਆ ਵੀ ਇੱਦਾਂ ਦਾ ਫਿਰਨੀ ਥਾਣੀ ਆਣ ਕੇ ਕੋਠੀ ਆ ਉੱਥੇ। ਤੇ ਹੁਣ ਅਸੀਂ ਪੰਦਰਾਂ ਵੀਹ ਮਿੰਟ ਹੋ ਗਏ ਅੰਕਲ ਸਾਨੂੰ ਮਿਲਦੇ ਨਹੀਂ, ਕਿਸੇ ਦੇ ਘਰ ਸੀਗੇ ਤੇ ਨੰਬਰ ਸਾਡੇ ਤੋਂ ਹੈ ਨਹੀਂ ਸੀਗਾ, ਕੰਟੈਕਟ ਨੰਬਰ ਕੰਟੈਕਟ ਨੰਬਰ। ਤੇ ਅਸੀਂ ਹੁਣ ਅੰਕਲ ਦੇ ਕੋਲ ਆਏ ਸੀਗੇ ਇੱਥੇ। ਅੰਕਲ ਨੂੰ ਸਾਰਾ, ਅੰਕਲ ਸਮਾਨ ਪੂਰਾ ਹੈ ਜੀ ਤੁਹਾਡਾ?
ਪੂਰਾ।
ਪੂਰਾ ਹੀ ਹੈ ਜੀ?
ਪੂਰਾ।
ਠੀਕ ਹੈ ਜੀ। ਤੇ ਕੋਈ ਹੋਰ ਤਾਂ ਨਹੀਂ ਕੋਈ ਚੀਜ਼ ਸੀਗੀ ਜੀ?
ਨਹੀਂ ਨਹੀਂ।
ਹਾਂਜੀ। ਇਹ ਉੱਦਾਂ ਕਿੱਥੋਂ ਆ ਤੁਸੀਂ ਜੀ ਅ, ਬਾਹਰੋਂ?
ਇੰਗਲੈਂਡ ਤੋਂ।
ਇੰਗਲੈਂਡ ਕਿਹੜੀ ਸਟੇਟ ਤੋਂ?
ਅਹ ਬਰਮਿੰਘਮ।
ਬਰਮਿੰਘਮ ਵਿੱਚ ਉੱਦਾਂ ਅੰਕਲ ਰਹਿੰਦੇ ਆ ਤੇ ਇੱਥੇ ਆਉਂਦੇ ਹੁੰਦੇ ਆ। ਅ, ਅੰਕਲ ਨੂੰ ਆ ਜਿਹੜਾ ਸਮਾਨ ਸੀਗਾ ਤ- ਅ, ਅੰਕਲ ਦੀ ਅਮਾਨਤ ਸੀਗੀ, ਇਹਨਾਂ ਤੱਕ ਪਹੁੰਚ ਗਈ, ਕਿਉਂਕਿ ਇਹ ਚੀਜ਼ ਕਿਸੇ ਹੋਰ ਦੇ ਕ- ਕੰਮ ਦੀ ਵੀ ਹੈ ਨਹੀਂ ਸੀਗੀ। ਜੇ ਕਿਸੇ ਹੋਰ ਦੇ ਹੱਥ ਲੱਗ ਜਾਂਦੀ, ਜਿੱਦਾਂ ਉੱਦਾਂ ਦੇ ਅ, ਬੰਦੇ ਦੇ ਜਿਹੜਾ ਨਾ ਸਮਝੀ ਵਰਤ ਜਾਂਦਾ, ਤੇ ਫੇਰ ਇਹ ਚੀਜ਼ ਅਗਲੇ ਨੇ ਕੂੜੇ ਦੇ ਢੇਰ ਤੇ ਸੱਟ ਦੇਣੀ ਸੀ, ਇਹ ਪਤਾ ਨਹੀਂ ਕਿੱਥੇ ਦੀ ਕਿੱਥੇ ਚਲ ਜਾਣੀ। ਅੰਕਲ ਨੂੰ ਇਹ ਚੀਜ਼ ਬਣਾਉਣ ਵਿੱਚ ਦੁਬਾਰਾ ਇੰਨੀਆਂ ਚੀਜ਼ਾਂ ਬਹੁਤ ਖੱਜਲ ਖਵਾਰ- ਅ, ਖਰਾਬੀ ਹੋਣੀ ਸੀਗੀ। ਤੇ ਚਲੋ ਮਾਇਆ ਤੇ ਜਿਹੜੀ ਲੱਗਣੀ ਲੱਗਣੀ, ਪਰ ਜਿਹੜੀ ਖੱਜਲ ਖਰਾਬੀ ਹੋਣੀ ਸੀ ਉਹ ਵੀ ਅ, ਜਿੱਦਾਂ ਹੋ ਜਾਂਦੀ ਹੈ ਨਾ, ਝੱਲਣੀ ਪੈਂਦੀ ਹੈ। ਸੋ ਅੰਕਲ ਦੇ ਕੋਲ ਅਸੀਂ ਅੱਜ ਪਹੁੰਚੇ ਹਾਂ ਤੇ ਇਹਨਾਂ ਨੂੰ ਇਹਨਾਂ ਦਾ ਸਮਾਨ ਫੜਾਤਾ ਹੈ। ਜਿਹੜੇ ਵੀਰਾਂ ਨੇ ਲਾਈਵ ਸ਼ੇਅਰ ਕੀਤਾ ਸੀ ਤੇ ਜਿਨ੍ਹਾਂ ਨੇ ਕਮੈਂਟ ਕਰਕੇ ਸਾਨੂੰ ਅੰਕਲ ਬਾਰੇ ਦੱਸਿਆ ਸੀ ਜਾਂ ਫੋਨ ਕਰਕੇ ਦੱਸਿਆ ਸੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਆਹ ਦੇਖ ਲਓ ਜੀ, ਆਹ ਅੰਕਲ ਦਾ ਆਹ ਜਿਹੜਾ ਇਨਕਮ ਟੈਕਸ ਦਾ ਕਾਰਡ ਆ ਉਹ ਵੀ ਆ, ਵਿੱਚ ਅਸਲੇ ਦਾ ਵੀ ਸੀਗਾ ਜਿਹੜਾ ਵੀ ਸਿਸਟਮ ਹੈ ਨਾ। ਤੇ ਉਹ ਮੁੰਡਾ ਮੈਨੂੰ ਕੱਢ ਕੱਢ ਕੇ ਉਦੋਂ ਫੜਾਈ ਜਾਂਦਾ ਸੀ, ਪਾਸਪੋਰਟ ਨਹੀਂ ਸੀਗਾ ਉਹ, ਅ, ਅ, ਅਸਲੇ ਦਾ ਸੀਗਾ, ਉਹ ਕਾਪੀ ਲਾਇਸੈਂਸ ਸੀਗਾ।
ਅਸਲੇ ਦੇ।
ਹਾਂਜੀ। ਤੇ ਅੰਕਲ ਨੂੰ ਉਹ ਮੈਨੂੰ ਮੁੰਡੇ ਨੇ ਜਿੱਦਾਂ ਮਤਲਬ ਜਿੱਦਾਂ ਇੱਦਾਂ ਦੱਸੀਗਾ ਭਾਜੀ ਆ ਪਾਸਪੋਰਟ ਆ ਇਦਾਂ, ਮੈਂ ਉਦਾਂ ਉਹਦਾ ਵਿੱਚ ਬੋਲੀ ਗਿਆ। ਪਰ ਅੰਕਲ ਦਾ ਜਿਹੜਾ ਸਮਾਨ ਆ, ਅੱਠ ਨੌ ਚੀਜ਼ਾਂ ਸੀਗੀਆਂ ਸਾਰੀਆਂ ਐਫ ਡੀ ਸਮੇਤ ਅੰਕਲ ਨੂੰ, ਬੈਂਕ ਦੀਆਂ ਕਾਪੀਆਂ ਤਿੰਨ, ਹੋਰ ਜੋ ਕੁਝ ਵੀ ਸੀਗਾ ਸਾਰਾ ਸਮਾਨ ਅੰਕਲ ਨੂੰ ਚੈੱਕ ਕਰਾਤਾ ਹੈ, ਫੜਾਤਾ ਹੈ। ਤੇ ਹੁਣ ਅਸੀਂ ਇੱਥੋਂ
ਇਹ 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 ਡਿੱਗਿਆ ਕਿੱਥੇ ਸੀ?
ਇਹ ਜਮਸ਼ੇਰ ਬੈਂਕ ਆਫ ਇੰਡੀਆ ਦੇ ਸਾਹਮਣੇ ਜਿਹੜੀ ਦੁਕਾਨ ਆ ਉੱਥੇ।
ਉੱਥੇ ਮੈਂ ਗੱਡੀ ਖੜੀ ਕੀਤੀ ਸੀ।
ਬਸ ਉੱਥੇ ਹੀ ਡਿੱਪ ਗਿਆ ਜੀ ਉੱਥੇ।
ਹਾਂ।
ਉਹ ਮੁੰਡੇ ਨੇ ਮੈਨੂੰ ਕਾਲ ਕਰਕੇ ਸੱਦਿਆ ਸੀ।
ਉਹ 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 ਜਿਹੜਾ ਕਾਰਾਂ ਦਾ ਤੇਲ ਤੂਲ ਵੇਚਦਾ,
ਨਹੀਂ, ਉਹਦੇ ਨਾਲ ਜਿਹੜੀ ਕਰਿਆਨੇ ਦੀ ਸ਼ਾਪ ਆ।
ਕਰਿਆਨੇ ਦੀ ਸ਼ਾਪ, ਉੱਥੇ ਡਿੱਗਿਆ।
ਹਾਂਜੀ, ਉੱਥੇ।
ਫਿਰ ਉੱਥੋਂ ਮੈਂ ਰੈੱਡ ਬੋਲ ਦਾ ਟੀਨ ਲਿਆ। ਉਹ ਹਾਂ, ਉਹ ਰੈੱਡ ਬੋਲ ਦਾ ਟੀਨ ਲਿਆ, ਮੈਂ ਇੱਦਾਂ ਰੱਖ ਦਿੱਤਾ ਉੱਥੇ।
ਅੱਛਾ, ਠੀਕ ਹੈ ਜੀ।
ਸਮਝਦਾ?
ਹਾਂਜੀ।
ਉਹ ਚੱਕਣ ਦਾ ਹੀ ਚੇਤਾ ਭੁੱਲ ਗਿਆ ਉੱਥੋਂ। ਰੈੱਡ ਬੋਲ ਮੈਂ ਚੱਕ ਲਿਆ, ਰੈੱਡ ਬੋਲ ਦਾ ਟੀਨ ਲਿਆ ਮੈਂ।
ਹਾਂਜੀ।
ਸਮਝਦਾ?
ਹਾਂਜੀ।
ਮੈਂ ਪੈਸੇ ਕੱਢਣ ਲੱਗਾ ਸੀ, ਇਹਨੂੰ ਇੱਦਾਂ ਰੱਖ ਲਿਆ ਉਹਦੇ ਉਹਦੇ ਕੋਲ ਮੂਹਰੇ ਦੁਕਾਨ ਦੇ।
ਠੀਕ ਹੈ ਜੀ।
ਉਹਦੇ ਉੱਤੇ ਕੁਛ ਥੱਲੇ ਹੈ ਨਾ, ਉੱਥੇ ਹੀ ਰਹਿ ਗਿਆ ਫੇਰ।
ਉੱਥੇ ਹੀ ਰਹਿ ਗਿਆ ਫਿਰ ਅੰਕਲ ਦਾ ਉਦੋਂ।
ਹਾਂ ਹਾਂ ਹਾਂ, ਲ- ਪਤਾ ਹੀ ਨਹੀਂ ਲੱਗਾ ਮੈਨੂੰ।
ਹੁਣ ਅੰਕਲ ਨੂੰ ਚੇਤਾ ਆ ਗਿਆ। ਤੇ ਤੁਹਾਨੂੰ ਇੱਥੇ ਘਰ ਆਣ ਕੇ ਪਤਾ ਨਹੀਂ ਲੱਗਾ ਵੀ
ਮੈਂ ਕਿਹਾ ਕ- ਬੈ- ਗੱਡੀ 'ਚ ਹੀ ਆ।
ਵੀ ਗੱਡੀ 'ਚ ਹੀ ਆ? ਠੀਕ ਹੈ ਜੀ।
ਹਾਂ, ਹਾਂ, ਉੱਥੇ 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 ਮੈਨੂੰ ਪਤਾ ਲੱਗਾ ਵੀ ਮੈਂ ਉੱਥੋਂ ਰੈੱਡ ਬੋਲ ਦਾ ਟੀਨ ਲਿਆ, ਇਹ ਰੱਖ ਕੇ ਬੈਂਕ ਚੋਂ ਨਿਕਲ ਕੇ ਮੈਂ ਕਿਹਾ ਰੈੱਡ ਬੋਲ ਦਾ ਟੀਨ ਪੀਣਾ।
ਚਲੋ ਠੀਕ ਹੈ ਅੰਕਲ ਜੀ ਤੁਹਾਡਾ।
ਉਹਨੂੰ ਮੈਂ ਪੁੱਛਿਆ ਸ਼ੂਗਰ ਵਾਲਾ ਆ? ਕਹਿੰਦੀ ਸ਼ੂਗਰ ਵਾਲਾ ਆ। ਮੈਂ ਕਿਹਾ ਸ਼ੂਗਰ ਫ੍ਰੀ ਹੈਗਾ? ਕਹਿੰਦਾ ਨਹੀਂ।
ਅੱਛਾ ਜੀ।
ਤੇ ਉੱਥੇ ਹੀ ਰਹਿ ਗਿਆ ਉਹਦੇ ਕੋਲ ਮੋਹਰੇ ਦਰਾਂ ਦੇ।
ਠੀਕ ਹੈ ਜੀ।
ਉੱਥੋਂ ਤੁਹਾਨੂੰ ਲੱਜਾ।
ਹਾਂਜੀ, ਉੱਥੋਂ ਮਿਲਿਆ ਮੁੰਡੇ ਨੂੰ, ਹਾਂਜੀ।
ਹਾਂ।
ਚਲੋ ਠੀਕ ਹੈ ਅੰਕਲ ਜੀ।
ਓਕੇ, thank you ਤੁਹਾਡਾ ਬਹੁਤ ਬਹੁਤ।
ਤੁਹਾਡਾ ਨਹੀਂ ਕੋਈ Thank you ਨਹੀਂ, ਕੋਈ ਨਹੀਂ, ਸਾਡੇ ਬਜ਼ੁਰਗ।